ਪੰਜਾਬ ਦੇ Ludhiana ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਨਗਰ ਨਿਗਮ ਦੇ ਸੈਨੇਟਰੀ inspector ਸਮੇਤ 7 ਕਰਮਚਾਰੀਆਂ ਤੇ ਦੇਰ ਰਾਤ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਨੇ ਧੋਖਾਧੜੀ ਦੀ FIR ਦਰਜ ਕੀਤੀ ਹੈ। ਧੋਖੇ ਦਾ ਮਾਮਲਾ ਪੰਜਾਬ ਪੁਲਿਸ ਨੇ ਦਰਜ ਕੀਤਾ ਹੈ। Ludhiana ਨਗਰ ਨਿਗਮ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਇੰਸਪੈਕਟਰ ਤੇ ਨਿਗਮ ਕਰਮਚਾਰੀਆਂ ਦੇ ਬੋਗਸ ਬੈਂਕ ਖਾਤਿਆਂ ਦੇ ਵਿੱਚ 1.75 ਕਰੋੜ ਰੁਪਏ ਟ੍ਰਾਂਸਫਰ ਕਰਨ ਦੇ ਆਰੋਪ ਲੱਗੇ ਨੇ। ਉਹਨਾਂ 44 ਕਰਮਚਾਰੀਆਂ ਦੇ ਸਟੈਂਪ ਪੇਪਰ ਦੇ ਜਾਲੀ ਬਿੱਲ ਪਾਸ ਕੀਤੇ ਨੇ। ਦੱਸਦੇ ਕਿ ਨਿਗਮ ਨੇ 7 ਆਰੋਪੀ ਕਰਮਚਾਰੀਆਂ ਨੂੰ ਵੀ ਬਰਖਾਸਤ ਕਰ ਦਿੱਤਾ ਹੈ। 12 ਹੋਰ ਕਰਮਚਾਰੀਆਂ ਨੂੰ ਵੀ ਨੋਟਿਸ ਭੇਜਿਆ ਗਿਆ ਹੈ। ਥਾਣਾ ਡਿਵੀਜ਼ਨ ਨੰਬਰ 5 ਦੇ SHO Jagjit Singh ਨੇ ਵੀ ਦੱਸਿਆ ਕਿ ਘੋਟਾਲੇ ਵਿੱਚ 7 ਲੋਕਾਂ ਦੇ ਖਿਲਾਫ IPC ਦੀ ਧਾਰਾ 420 ਅਤੇ 409 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਦੱਸ ਦਈਏ ਕਿ 7 ਆਰੋਪੀ ਕਰਮਚਾਰੀਆਂ ਨੂੰ ਬਰਖਾਸਤ ਕੀਤਾ ਗਿਆ ਹੈ, ਉਧਰ ਹੀ 12 ਹੋਰ ਕਰਮਚਾਰੀਆਂ ਨੂੰ ਨੋਟਿਸ ਭੇਜ ਦਿੱਤਾ ਗਿਆ ਹੈ। ਥਾਣਾ ਡਿਵੀਜ਼ਨ ਨੰਬਰ 5 ਦੇ SHO ਦਾ ਬਿਆਨ ਹੈ ਜਗਜੀਤ ਸਿੰਘ ਦਾ। ਉਹਨਾਂ ਦੱਸਿਆ ਹੈ ਕਿ 7 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। 420 ਤੇ 409 ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਆਰੋਪੀਆਂ ਦੀ ਗ੍ਰਿਫਤਾਰੀ ਦੇ ਲਈ ਹੁਣ ਛਾਪੇਮਾਰੀ ਹੋ ਰਹੀ ਹੈ। Ludhiana ਨਗਰ ਨਿਗਮ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਜਿਨ੍ਹਾਂ ਦੇ ਖਿਲਾਫ ਕੇਸ ਦਰਜ ਹੋਇਆ ਹੈ, ਉਹਨਾਂ ਦੇ ਵਿੱਚ ਸੈਨੇਟਰੀ inspector Rajesh Kumar, Ramesh Kumar ਸਫਾਈ ਸੇਵਕ, ਮਿੰਟੂ ਕੁਮਾਰ ਸਫਾਈ ਸੇਵਕ, ਹੇਮਰਾਜ ਅਮਲਾ ਕਰਕ, ਹਰਸ਼ ਗਰੋਵਰ ਅਮਲਾ ਕਰਕ, ਮਨੀਸ਼ ਮਲਹੋਤਰਾ ਅਮਲਾ ਕਰਕ, ਕਮਲ ਕੁਮਾਰ ਸਫਾਈ ਸੇਵਕ ਸ਼ਾਮਲ ਦੱਸੇ ਜਾ ਰਹੇ ਨੇ। ਪਹਿਲਾਂ ਰਜੇਸ਼ ਕੁਮਾਰ ਅਮਲਾ ਕਰਕ ਸੀ, ਹੁਣ ਉਸ ਨੂੰ ਪ੍ਰਮੋਟ ਕਰਾ ਕੇ ਸੈਨੇਟਰੀ ਇੰਸਪੈਕਟਰ ਬਣਾ ਦਿੱਤਾ ਗਿਆ ਸੀ। ਸੋ Ludhiana ਨਗਰ ਨਿਗਮ ਦੀ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ 7 ਇੰਸਪੈਕਟਰਾਂ ਤੇ ਗਾਜ ਗਿਰੀ ਹੈ ਜੀ। 7 ਇੰਸਪੈਕਟਰਾਂ ਤੇ FIR ਦਰਜ ਕੀਤੀ ਹੈ। ਕਰੋੜਾਂ ਰੁਪਏ ਦੇ ਘੁਟਾਲੇ ਦਾ ਮਾਮਲਾ ਸਾਹਮਣੇ ਆ ਰਿਹਾ ਹੈ। 7 ਕਰਮਚਾਰੀਆਂ ਨੂੰ ਸਸਪੈਂਡ ਕੀਤਾ ਗਿਆ ਹੈ, ਜਦਕਿ 12 ਨੂੰ ਨੋਟਿਸ ਭੇਜ ਦਿੱਤਾ ਗਿਆ ਹੈ।
ਕੱਲ੍ਹ ਹੀ ਮੈਨੂੰ ਪਤਾ ਲੱਗਿਆ ਤੁਹਾਡੇ ਮਾਧਿਅਮ ਰਾਹੀਂ। ਅੱਜ ਛੁੱਟੀ ਆ ਕਾਰਪੋਰੇਸ਼ਨ 'ਚ। ਸੋਮਵਾਰ ਨੂੰ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਜਿਹੜਾ ਵੀ ਬੰਦਾ ਇਸ ਘੁਟਾਲਿਆਂ 'ਚ ਸ਼ਾਮਲ ਹੋਇਆ, ਭਾਵੇਂ ਕਿਸ ਲੈਵਲ ਦਾ ਅਧਿਕਾਰੀ ਹੋਵੇ, ਭਾਵੇਂ ਕੋਈ ਮੁਲਾਜ਼ਮ ਹੋਵੇ, ਉਹ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।
ਸਰ, 14 ਬੰਦਿਆਂ ਦੀ FIR ਵੀ ਦਰਜ ਹੋਈ ਹੈ ਸਰ।
ਕੀ ਲੱਗਦਾ ਸਰ, ਵੱਡਾ ਘੋਟਾਲਾ 14 ਤੇ ਜਿਹੜਾ।
ਕੋਈ ਗੱਲ ਨਹੀਂ, ਅਸੀਂ ਕਰਾਂਗੇ ਯਾਰ। ਅਸੀਂ ਕੋਈ ਸਰਕਾਰ ਦਾ ਪੈਸਾ, ਲੋਕਾਂ ਦਾ ਪੈਸਾ ਇੱਦਾਂ ਥੋੜ੍ਹੀ ਇਹਨਾਂ ਗ੍ਰੈਬਰਾਂ ਦੀ ਜੇਬ 'ਚ ਜਾਣ ਦੇਵਾਂਗੇ। ਜਿੱਥੇ
ਗੋਗੀ ਜੀ, ਗੋਗੀ ਜੀ, ਆਹ ਜਿਹੜਾ ਘੁਟਾਲਾ ਹੋਇਆ, ਆਹ ਜਿਹੜਾ ਘੁਟਾਲਾ ਹੋਇਆ ਵਾ, ਇਹ ਕਿਹੜੀ ਸਰਕਾਰ ਦੇ ਵੇਲੇ ਹੋਇਆ ਵਾ ਔਰ ਕਿਹਦੀ ਮਨਮਾਨੀ?
ਇਹ ਮੈਂ ਦੇਖੋ, ਮੇਰੀ ਗੱਲ ਸੁਣੋ, ਮੈਂ ਉਹੀ ਤੁਹਾਨੂੰ ਦੱਸਣਾ ਚਾਹੁੰਦਾ। ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ, ਮੈਂ ਵੀ ਬਾਹਰੋਂ ਹੀ ਆ ਰਿਹਾ। ਮੈਨੂੰ ਕੀ ਕਹਿੰਦੇ, ਸੋਮਵਾਰ ਤੱਕ ਦਾ ਟਾਈਮ ਦਿਓ, ਤੁਹਾਨੂੰ ਹਰ ਚੀਜ਼ ਆਪਾਂ ਵੈਸੇ ਵੀ ਪ੍ਰੈਸ ਕਾਨਫਰੰਸ ਕਰਨੀ ਹੈ ਸੋਮਵਾਰ ਨੂੰ। ਤੁਹਾਨੂੰ ਮੈਂ ਪਹਿਲੇ ਜੀ ਆਇਆਂ ਆਖਦਾ ਵੀ ਹੋਰ ਮਸਲਿਆਂ ਦੇ ਉੱਤੇ ਵੀ ਆਪਾਂ ਬੈਠਣਾ ਹੈਗਾ ਤੇ ਉਹਦੇ ਵਾਸਤੇ ਤੁਹਾਨੂੰ ਇੱਕ ਇੱਕ ਚੀਜ਼ ਪਾਰਦਰਸ਼ੀ ਤੌਰ ਦੇ ਉੱਤੇ ਤੁਹਾਨੂੰ ਦੱਸੀ ਜਾਊਗੀ।
ਬਖਸ਼ੇ ਨਹੀਂ ਜਾਣਗੇ?
ਬਿਲਕੁਲ ਨਹੀਂ ਬਖਸ਼ੇ ਜਾਣਗੇ, ਭਾਵੇਂ ਕਿਸ ਲੈਵਲ ਦਾ ਕੋਈ ਵੀ ਹੋਵੇ, ਭਾਵੇਂ ਸਾਡੇ ਵਾਲਿਆਂ 'ਚ ਹੋਵੇ ਕੋਈ, ਭਾਵੇਂ ਉੱਧਰ ਵਾਲਿਆਂ 'ਚ ਹੋਵੇ।
ਕਿਉਂਕਿ ਕਮਿਸ਼ਨਰ ਸਾਹਿਬ ਨੇ ਖੁਦ ਜਿਹੜਾ ਹੈਗਾ FIR ਕਰਾਈ ਹੈ ਸਰ।
ਬਿਲਕੁਲ ਹੋਣੀ ਚਾਹੀਦੀ ਹੈਗੀ ਆ। ਜਦੋਂ ਤੁਸੀਂ ਐਡੇ ਐਡੇ ਲੋਕਾਂ ਦੇ ਪੈਸੇ ਨੂੰ, ਸਰਕਾਰ ਦੇ ਖਜ਼ਾਨੇ ਨੂੰ, ਜਿਹੜੇ ਖਜ਼ਾਨੇ ਦੇ ਉੱਤੇ ਅਸੀਂ ਚੌਕੀਦਾਰ ਬਿਠਾਏ ਆ, ਜੇ ਉਹੀ ਉਹਨੂੰ ਮਤਲਬ ਸੋਚਣਗੇ ਵੀ ਅਸੀਂ ਗ੍ਰੈਬ ਕਰਾਂਗੇ ਜਾਂ ਖਾ ਪੀ ਜਾਵਾਂਗੇ, ਉਹ ਨਹੀਂ ਅਸੀਂ ਹੋਣ ਦੇਣਾ।
ਸਰ, ਪੁਲਿਸ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਨਿਰਪੱਖ ਜਾਂਚ?
ਨਹੀਂ, ਮੈਂ ਸੀਪੀ ਸਾਹਿਬ ਨਾਲ ਹੁਣੇ ਗੱਡੀ 'ਚ ਬੈਠ ਕੇ ਗੱਲ ਕਰਾਂਗਾ ਵੀ ਇਹਨਾਂ ਤੇ ਜੋ ਵੀ ਬਣਦੀ ਕਾਰਵਾਈ, ਜੇ FIR ਹੋ ਗਈ ਆ, ਫੜ ਕੇ ਇਹਨਾਂ ਨੂੰ ਅੰਦਰ ਧੱਕੋ ਤੇ ਇੰਟਰੋਗੇਸ਼ਨ ਕਰਦੇ ਨੇ, ਦੇਖਦੇ ਆ ਹੋਰ ਕਿਹੜੇ ਕਿਹੜੇ ਇਹਨਾਂ ਦੇ ਨਾਲ ਰਲੇ ਹੋਏ ਨੇ ਬੰਦੇ।
ਹੋਰ ਵੀ ਖੁਲਾਸੇ ਹੋ ਸਕਦੇ ਸਰ ਵੱਡੇ?
ਬਿਲਕੁਲ ਹੋ ਸਕਦੇ, ਕਿਉਂ ਨਹੀਂ?
ਤੁਸੀਂ ਇੰਸਪੈਕਟਰ
ਕਈ ਮਗਰਮੱਛ ਹੋ ਸਕਦੇ ਨੇ ਹੋਰ ਸਰ?
ਹਾਂਜੀ।
ਤੁਸੀਂ ਇੰਸਪੈਕਟਰ ਫੜਿਆ ਸੀ, ਉਹਦੇ ਬਾਰੇ ਕੀ ਕਹਿਣਾ ਜੀ?
ਕਿਹੜਾ ਇੰਸਪੈਕਟਰ ਫੜਿਆ ਸੀ?
ਜਿਹੜਾ ਉੱਥੇ ਆਪਣਾ ਰੇਹੜੀਆਂ ਵਾਲੇ ਇੰਸਪੈਕਟਰ ਫੜਿਆ।
ਸਰ, ਉਹਨਾਂ ਤੇ ਪਰਚਾ ਦਰਜ ਹੋ ਚੁੱਕਿਆ, ਜਾ ਕੇ ਸਰਾਭਾ ਨਗਰ ਥਾਣੇ ਪਤਾ ਕਰ ਸਕਦੇ।
ਅਰੈਸਟ ਨਹੀਂ ਹੋਏ?
ਸਰ, ਵਿੱਚ ਕਈ ਮਗਰਮੱਛ ਹੋ ਸਕਦੇ ਨੇ?
ਅਰੈਸਟ ਹੋ ਗਏ, ਬੰਦੇ ਅੰਦਰ ਬੈਠੇ ਨੇ। ਹੈ?
ਨਗਰ
ਯਾਰ, ਮਗਰਮੱਛ ਘੜਿਆਲ ਵੀ ਹੋ ਸਕਦੇ ਨੇ ਯਾਰ, ਤੁਸੀਂ ਤਾਂ ਛੋਟੀ ਗੱਲ ਕਰ ਜਾਂਦੇ, ਮੈਂ ਅੱਗੇ ਜਾਣਾ ਤੁਹਾਡੇ ਤੋਂ।